ਮੈਂ ਇੱਕ ਵੀਡੀਓ ਦੇਖੀ, ਤੁਸੀਂ ਕਿਹਾ ਕਿ ਸ਼ਾਇਦ ਮੈਨੂੰ ਲੱਗਦਾ ਮੇਰੀ ਨੌਕਰੀ ਵੀ ਗਈ ਹੈ ਇਸੇ ਚੱਕਰ ਦੇ ਵਿੱਚ। ਹੈ ਨੌਕਰੀ ਕਿ ਗਈ?
ਐਦਾਂ ਹੀ ਹੈ ਕਿ ਹੁਣ ਗਈ ਹੈ, ਕਿਉਂਕਿ ਮੈਂ ਉਹਨਾਂ ਨੂੰ ਇੱਥੇ ਨੈਟਵਰਕ ਇਸ਼ੂਜ਼ ਦੀ ਵਜ੍ਹਾ ਨਾਲ ਦੱਸ ਨਹੀਂ ਪਾਈ ਸੀਗੀ ਕਿ ਮੈਂ ਆ ਆ ਆ ਨਹੀਂ ਪਾਉਂਗੀ ਜਾਂ ਆਉਂਗੀ ਜਾਂ ਕਿੱਦਾਂ। ਤੇ ਹੁਣ ਦੋ ਕੁ ਦਿਨ ਪਹਿਲਾਂ ਮੇਰੀ ਮਾੜੀ ਜੀ ਗੱਲ ਹੋਈ ਸੀਗੀ, ਉਹ ਕਹਿੰਦੇ ਸੀ ਅਸੀਂ ਸੋਚ ਕੇ ਦੱਸਾਂਗੇ। ਸੋ ਮੈਨੂੰ ਲੱਗਦਾ ਹੈ ਕਿ ਹੁਣ ਉਹ ਜੌਬ ਹੈ ਨਹੀਂ ਮੇਰੀ, ਤੇ ਉਹ ਜੌਬ ਨਾਲੋਂ ਕਿਤੇ ਜ਼ਿਆਦਾ ਵੱਧ ਕੇ ਹੈ ਮੇਰੇ ਲਈ ਜੀ। ਤੇ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੈ ਜੇ ਮੇਰੀ ਜੌਬ ਚਲੇ ਗਈ।
ਨੌਕਰੀਆਂ ਆਉਣਗੀਆਂ ਜਾਣਗੀਆਂ, ਪਰ ਇਹ ਸਮਾਂ ਨਹੀਂ। ਤੇ ਸਭ ਤੋਂ ਜਿਹੜੀ ਇੱਕ ਗੱਲ ਆ ਜਜ਼ਬੇ ਵਾਲੀ ਕਿ ਤੁਹਾਡੇ ਆਪਦੇ ਪੈਰ ਤੇ ਵੀ ਸੱਟ ਲੱਗੀ ਹੋਈ ਆ, ਤੁਸੀਂ ਦੇ ਕਿਸ ਤਰੀਕੇ ਔਖੇ ਹੋ ਕੇ ਚੱਲ ਵੀ ਰਹੇ ਸੀ ਅਸੀਂ ਦੇਖਿਆ, ਫਿਰ ਕੀ ਜਜ਼ਬਾ ਵੀ ਮੈਂ ਫਿਰ ਵੀ ਸੇਵਾ ਕਰਨੀ ਹੈ?
ਉਸ ਤੋਂ ਬਾਅਦ ਇੱਥੇ ਪਹਿਲੇ ਦਿਨ ਬਹੁਤ ਹੀ ਬੁਰਾ ਹਾਲ ਸੀ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਅੱਖਾਂ ਅ, 'ਚ ਇੰਨੀ ਜਲਨ ਔਰ ਇੰਨਾ ਜ਼ਿਆਦਾ ਪਾਣੀ ਆ ਰਿਹਾ ਸੀ, ਜੋ ਇੱਥੇ ਵੱਡੇ ਬਜ਼ੁਰਗ ਸੀ ਔਰ ਬਾਕੀ ਜੋ ਵੀਰ ਆਏ ਹੋਏ ਨੇ, ਤੇ ਬਹੁਤ ਬੁਰੀ ਤਰੀਕੇ ਨਾਲ ਘਾਇਲ ਸੀਗੇ। ਕਿਉਂਕਿ ਮੈਂ ਇੱਥੇ ਪਹੁੰਚ ਗਈ, ਉਹ ਥੋੜ੍ਹਾ ਡਰ ਗਏ ਸੀਗੇ। ਉਹਨਾਂ ਨੂੰ ਸੀਗਾ ਕਿ ਤੂੰ ਵਾਪਸ ਆ ਜਾ, ਨਹੀਂ ਤੂੰ ਕੋਈ ਨਹੀਂ, ਤੂੰ ਰਹਿਣ ਦੇ। ਪਰ ਮੈਂ ਕਿਹਾ ਨਹੀਂ ਮੰਮੀ, ਮੇਰਾ ਮੈਂ ਨਰਸਿੰਗ ਕੀਤੀ ਸੀ, ਮੈਂ ਬ- ਇਹ ਸਾਰੇ ਸੇਵਾ ਕਰਨ ਲਈ ਕੀਤੀ ਸੀ, ਹਿਊਮੈਨਿਟੀ ਨੂੰ, ਇਨਸਾਨੀਅਤ ਨੂੰ ਸਰਵ ਕਰਨ ਲਈ ਕੀਤੀ ਸੀ। ਜੇ ਉਹ ਕੀਤੀ ਹੈ, ਜੇ ਹੁਣ ਇੱਥੇ ਅਰਥ ਲੱਗ ਜੂਗੀ ਤੇ ਮੇਰਾ ਜੀਵਨ ਸਫਲ ਹੋ ਜਾਊਗਾ। ਤੇ ਇੱਥੇ ਮੈਂ ਤਾਂ ਇਹਨਾਂ ਦੀ ਸੇਵਾ 'ਚ ਅ, ਆਪਾਂ ਦੋਨੋਂ ਇੱਥੇ ਪਹੁੰਚ ਗਏ।
ਉਹ ਲੜਕੀ ਭੈੜੇ ਭੈੜੇ ਉਂਗਲਾਂ ਦਿਖਾ ਕੇ ਇਸ਼ਾਰੇ ਵੀ ਕਰ ਰਹੀ, ਬਜ਼ੁਰਗ ਨੂੰ ਗਾਲਾਂ ਵੀ ਕੱਢੀਆਂ, ਕਹਿੰਦੀ ਤੁਸੀਂ ਕੌਣ ਹੁੰਦੇ ਸਾਨੂੰ ਰੋਕਣ ਵਾਸਤੇ। ਬੇਸਿਕਲੀ ਉਹ ਟਰੈਵਲ ਕਰ ਰਹੇ ਸੀ, ਉਹਨਾਂ ਨੂੰ ਮੋਰਚੇ ਕਰਕੇ ਰੁਕਣਾ ਪੈ ਗਿਆ, ਤਾਂ ਉਹਨਾਂ ਨੇ ਬਹੁਤ ਗਾਲਾਂ ਕੱਢੀਆਂ ਕਿਸਾਨਾਂ ਨੂੰ ਤੇ ਉਹ ਵੀਡੀਓ ਕਾਫੀ Viral ਹੋਈ।
ਉਹਨਾਂ ਭੈਣਾਂ ਨੂੰ ਪਤਾ ਨਹੀਂ ਹੈ ਕਿ ਇਹ ਕੌਣ ਨੇ, ਠੀਕ ਹੈ। ਇਹ ਸਾਡੇ ਅ, ਸਾਡੇ ਲਈ ਲੜ ਰਹੇ ਆ ਇੱਥੇ, ਠੀਕ ਹੈ। ਸਾਨੂੰ ਜੇ ਇਹ ਇੱਥੇ ਨਾ ਹੋਣ, ਸਾਨੂੰ ਰੋਟੀ ਵੀ ਕਿੱਦਾਂ ਖਾਣ ਨੂੰ ਮਿਲੂਗੀ, ਕਿਉਂਕਿ ਨੋ ਫਾਰਮਰਸ ਨੋ ਫੂਡ। ਜਿਸ ਦਿਨ ਉਹ ਭੈਣ ਨੂੰ ਰਿਅਲਾਈਜ਼ ਹੋਊਗਾ ਨਾ ਕਿ ਮੈਂ ਕੀ ਕਰਕੇ ਆਈ ਹਾਂ, ਉਹਨੂੰ ਆਪਣੇ ਆਪ 'ਚ ਵੀ ਸ਼ਰਮ ਆਊਗੀ ਕਿ ਮੈਂ ਉੱਥੇ ਕਿੰਨਾ ਬੁਰਾ ਕਰਕੇ ਆਈ ਉਹਨਾਂ ਲਈ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਮੋਰਚੇ ਦੇ ਵਿੱਚੋਂ ਵਿਲੱਖਣ ਤਸਵੀਰਾਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਇਹ ਤਸਵੀਰਾਂ ਵੀ ਸ਼ਾਇਦ ਹੀ ਕਿਤੇ ਇਤਿਹਾਸ ਦੇ ਵਿੱਚ ਦੁਬਾਰਾ ਦੇਖਣ ਨੂੰ ਮਿਲਣ। ਹਾਲਾਂਕਿ ਇਹ ਵੀ ਆਪਣੇ ਆਪ 'ਚ ਵੱਖਰੀ ਗੱਲ ਹੈ ਕਿ Punjab ਅਜਿਹਾ ਸੂਬਾ ਜਿਸ ਨੇ ਦੋ ਸਾਲਾਂ ਦੇ ਵਿੱਚ ਦੂਜਾ ਮੋਰਚਾ ਐਡਾ ਤਗੜਾ ਖੜਾ ਕਰ ਦਿੱਤਾ। ਇਸ ਮੋਰਚੇ ਦੇ ਵਿੱਚ ਧੀਆਂ ਭੈਣਾਂ ਵੀ ਸੇਵਾ ਕਰ ਰਹੀਆਂ ਨੇ। ਸਾਡੇ ਨਾਲ ਵੀ ਇੱਕ ਨੌਜਵਾਨ ਲੜਕੀ ਆ ਜਿਸ ਵੱਲੋਂ ਲਗਾਤਾਰ ਇੱਥੇ ਸੇਵਾ ਕੀਤੀ ਜਾ ਰਹੀ ਆ। ਤਾਂ Thar ਵਾਲੀ ਕੁੜੀ ਸੁਣ ਕੇ ਤੁਹਾਨੂੰ ਐਂ ਲੱਗੂਗਾ ਵੀ ਪਤਾ ਨਹੀਂ ਕਿਹੜੇ ਗਾਣਿਆਂ ਵਾਲੀ ਉਹ ਗੱਲ ਹੋਊਗੀ, ਪਰ ਇਹ Thar ਵੱਖਰੀ ਆ, ਇਹ ਲੋਕਾਂ ਨੂੰ ਰਾਹਤ ਦਿੰਦੀ ਆ। ਫਸਟ ਏਡ ਉੱਪਰ ਲਿਖਿਆ ਵੀ ਹੋਇਆ, ਤੁਸੀਂ ਉਹ ਤਸਵੀਰ ਵੀ ਦੇਖ ਸਕਦੇ ਹੋ। ਤੇ ਸਭ ਤੋਂ ਜਿਹੜੀ ਇੱਕ ਗੱਲ ਆ ਜਜ਼ਬੇ ਵਾਲੀ ਕਿ ਤੁਹਾਡੇ ਆਪਦੇ ਪੈਰ ਤੇ ਵੀ ਸੱਟ ਲੱਗੀ ਹੋਈ ਆ, ਤੁਸੀਂ ਦੇ ਕਿਸ ਤਰੀਕੇ ਔਖੇ ਹੋ ਕੇ ਚੱਲ ਵੀ ਰਹੇ ਸੀ ਅਸੀਂ ਦੇਖਿਆ, ਫਿਰ ਕੀ ਜਜ਼ਬਾ ਵੀ ਮੈਂ ਫਿਰ ਵੀ ਸੇਵਾ ਕਰਨੀ ਹੈ?
ਅ, ਜਿਸ ਦਿਨ ਮੈਂ ਮਤਲਬ ਆਪਣੇ ਕਿਸਾਨ ਵੀਰਾਂ ਦਾ ਮੋਰਚਾ ਸਟਾਰਟ ਹੋਇਆ ਸੀਗਾ, ਇੱਕ ਵੀਡੀਓ ਬਹੁਤ Viral ਹੋਈ ਸੀ ਜਿਸ 'ਚ ਆਪਣੇ ਬਜ਼ੁਰਗਾਂ ਦੇ ਨਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਸੀ, ਉਹਨਾਂ ਦੇ ਕੁਝ ਗੋਲੀ ਵੱਜੀ ਸੀਗੀ। ਤੇ ਉਹ ਵੀਡੀਓ ਦੇਖ ਕੇ ਨਾ ਮਨ 'ਚ ਬਹੁਤ ਦੁੱਖ ਸੀਗਾ ਤੇ ਅ, ਮੈਂ ਚਾਹੁੰਦੀ ਸੀ ਮੈਂ ਇੱਥੇ ਸੇਵਾ ਕਰਨ ਲਈ ਪਹੁੰਚਾਂ।
ਤੇ ਅ, ਉਸ ਸਬੱਬ ਦੇ ਨਾਲ ਕੀ ਹੋਇਆ ਕਿ ਮੇਰੇ ਫਰੈਂਡ ਦਾ ਇੱਕ ਗਰੁੱਪ 'ਚ ਮੈਸੇਜ ਵੀ ਆਇਆ ਕਿ ਮੈਂ ਉੱਧਰ ਨੂੰ ਚੱਲਾਂ। ਮੇਰਾ ਫਰੈਂਡ ਇੱਕ ਨਵਦੀਪ ਜੋ ਮੇਰੇ ਨਾਲ ਆਏ ਨੇ, ਜਿਨ੍ਹਾਂ ਦੀ ਇੱਕ Thar ਹੈ, ਤੇ ਉਹ ਨਾਲ ਉਹਨਾਂ ਦਾ ਮੈਸੇਜ ਆਇਆ ਸੀਗਾ ਤੇ ਅ, ਕਿ ਕਿਸੇ ਨੇ ਸੇਵਾ ਕਰਨ ਜਾਣਾ ਤੇ ਪਹੁੰਚ ਮੇਰੇ ਨਾਲ ਚੱਲੋ।
ਜੀ।
ਤੇ ਹੋਰ ਤਾਂ ਕੋਈ ਨਹੀਂ ਆਇਆ, ਪਰ ਮੈਂ ਕਿਹਾ ਕਿ ਮੈਂ ਜਾਣਾ ਚਾਹੁੰਦੀ ਹਾਂ। ਤੇ ਆਪਾਂ ਆਪਣਾ ਇੱਕ ਦਿਨ ਲਈ ਸਟਾਕ ਸੌ ਡੇਢ ਸੌ ਆਪਣੇ ਜੋ ਬਜ਼ੁਰਗ ਆ, ਨੌਜਵਾਨ ਪੀੜ੍ਹੀ ਆ, ਉਹਨਾਂ ਲਈ ਆਪਣਾ ਸੌ ਡੇਢ ਸੌ ਜਾਣਿਆਂ ਦਾ ਫਸਟ ਏਡ ਜੋ ਹੈ ਕਰਕੇ ਆਪਾਂ ਇੱਥੇ ਪਹੁੰਚੇ।
ਬੋਲੀ ਗਈ ਨਾ।
ਜਿਸ ਦਿਨ ਅ, ਆਪਾਂ ਇੱਥੇ ਆਏ, ਐਂਟਰ ਕਰਦੇ ਹੀ ਆਪਾਂ ਵੀਹ ਤੋਂ ਤੀਹ ਜਾਣੇ ਸਾਨੂੰ ਜੋ ਦੋ ਕਿਲੋਮੀਟਰ ਪਿੱਛੇ ਹੀ ਮਿਲ ਗਏ ਸੀ, ਜੋ ਕਿ ਬਹੁਤ ਬੁਰੀ ਤਰੀਕੇ ਨਾਲ ਜ਼ਖਮੀ ਸੀ, ਜਿਨ੍ਹਾਂ ਨੂੰ ਆਪਾਂ ਡਰੈਸਿੰਗ ਜੋ ਹੈ ਪ੍ਰੋਵਾਈਡ ਕੀਤੀ ਸੀ ਉਸ ਟਾਈਮ ਤੇ। ਉਸ ਤੋਂ ਬਾਅਦ ਇੱਥੇ ਪਹਿਲੇ ਦਿਨ ਬਹੁਤ ਹੀ ਬੁਰਾ ਹਾਲ ਸੀ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਅੱਖਾਂ ਅ, 'ਚ ਇੰਨੀ ਜਲਨ ਔਰ ਇੰਨਾ ਜ਼ਿਆਦਾ ਪਾਣੀ ਆ ਰਿਹਾ ਸੀ, ਜੋ ਇੱਥੇ ਵੱਡੇ ਬਜ਼ੁਰਗ ਸੀ ਔਰ ਬਾਕੀ ਜੋ ਵੀਰ ਆਏ ਹੋਏ ਨੇ, ਤੇ ਬਹੁਤ ਬੁਰੀ ਤਰੀਕੇ ਨਾਲ ਘਾਇਲ ਸੀਗੇ।
ਤੁਸੀਂ ਜਦੋਂ ਕਹਿੰਦੇ ਹੋ ਵੀ ਇੱਥੇ ਇੰਨੇ ਗੋਲੇ ਚੱਲ ਰਹੇ ਸੀ, ਤੁਹਾਡੇ ਵਾਸਤੇ ਵੀ ਇੱਕ ਐਕਸਪੀਰੀਅੰਸ ਨਵਾਂ ਹੀ ਰਿਹਾ ਹੋਊਗਾ। ਆਪਦਾ ਮਨ ਨਹੀਂ ਘਬਰਾਇਆ ਕਿ ਆਹ ਕੀ ਹੋਈ ਜਾਂਦਾ ਇੱਥੇ, ਮੈਂ ਕੀ ਕਰਨਾ ਮੈਂ ਤਾਂ?
ਨਹੀਂ, ਮਨ ਇਹਨਾਂ ਲਈ ਘਬਰਾਉਂਦਾ ਸੀ ਕਿ ਇਹਨਾਂ ਨੂੰ ਕੋਈ ਚੋਟ ਨਾ ਪਹੁੰਚੇ, ਕਿਉਂਕਿ ਮਨ 'ਚ ਇਹਨਾਂ ਲਈ ਬਹੁਤ ਦੁੱਖ ਲੱਗਦਾ ਸੀ। ਤੇ ਸੇਵਾ ਲਈ ਆਪਾਂ ਇੱਥੇ ਨੇ, ਇੱਥੇ ਬਾਬਾ ਜੀ ਦਾ ਹੁਕਮ ਹੋਇਆ, ਜ਼ਰੂਰ ਆਪਾਂ ਇੱਥੇ ਪਹੁੰਚੇ। ਤੇ ਜਦੋਂ ਇੱਥੇ ਪਹੁੰਚੇ, ਇਹਨਾਂ ਨੂੰ ਆਪਾਂ ਡਰੈਸਿੰਗ ਕਰ ਰਹੇ ਸੀ, ਇਹਨਾਂ ਨੂੰ ਮੈਡੀਕੇਸ਼ਨ ਪ੍ਰੋਵਾਈਡ ਕਰ ਰਹੇ ਸੀਗੇ, ਤੇ ਜਦੋਂ ਅਸੀਸਾਂ ਦਿੰਦੇ ਆ ਨਾ, ਤੇ ਮਨ ਨੂੰ ਇੱਕ ਅਲੱਗ ਹੀ ਸੈਟੀਸਫੈਕਸ਼ਨ ਮਿਲ ਰਹੀ ਸੀ। ਤੇ ਇੱਦਾਂ ਦਾ ਕੋਈ ਡਰ ਨਹੀਂ ਲੱਗਾ, ਕਿਉਂਕਿ ਇਹਨਾਂ ਦੀ ਅਸੀਸਾਂ ਹੀ ਇੰਨੀਆਂ ਸੀਗੀਆਂ ਕਿ ਮਨ 'ਚ ਹਿੰਮਤ ਔਰ ਜਜ਼ਬਾ ਜਾਗ ਗਿਆ।
ਜੀ, ਮੈਂ ਇੱਕ ਵੀਡੀਓ ਦੇਖੀ, ਤੁਸੀਂ ਕਿਹਾ ਕਿ ਸ਼ਾਇਦ ਮੈਨੂੰ ਲੱਗਦਾ ਮੇਰੀ ਨੌਕਰੀ ਵੀ ਗਈ ਹੈ ਇਸੇ ਚੱਕਰ ਦੇ ਵਿੱਚ। ਹੈ ਨੌਕਰੀ ਕਿ ਗਈ?
ਇੱਦਾਂ ਹੀ ਹੈ ਕਿ ਹੁਣ ਗਈ ਹੈ, ਕਿਉਂਕਿ ਮੈਂ ਉਹਨਾਂ ਨੂੰ ਇੱਥੇ ਨੈਟਵਰਕ ਇਸ਼ੂਜ਼ ਦੀ ਵਜ੍ਹਾ ਨਾਲ ਦੱਸ ਨਹੀਂ ਪਾਈ ਸੀਗੀ ਕਿ ਮੈਂ ਆ ਆ ਆ ਨਹੀਂ ਪਾਊਂਗੀ ਜਾਂ ਆਊਂਗੀ ਜਾਂ ਕਿੱਦਾਂ। ਤੇ ਹੁਣ ਦੋ ਕੁ ਦਿਨ ਪਹਿਲਾਂ ਮੇਰੀ ਮਾੜੀ ਜਿਹੀ ਗੱਲ ਹੋਈ ਸੀਗੀ, ਉਹ ਕਹਿੰਦੇ ਸੀ ਅਸੀਂ ਸੋਚ ਕੇ ਦੱਸਾਂਗੇ। ਸੋ ਮੈਨੂੰ ਲੱਗਦਾ ਹੈ ਕਿ ਹੁਣ ਉਹ ਜੌਬ ਹੈ ਨਹੀਂ ਮੇਰੀ, ਪਰ ਕੋਈ ਨਹੀਂ, ਬਾਬਾ ਜੀ ਨੇ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਬਖਸ਼ਿਆ, ਇੱਥੇ ਵੱਡੇ ਵੀਰਾਂ ਦਾ ਵੀ ਔਰ ਵੱਡੇ ਬਜ਼ੁਰਗਾਂ ਦਾ ਵੀ ਪਿਆਰ ਮਿਲਿਆ, ਤੇ ਉਹ ਜੌਬ ਨਾਲੋਂ ਕਿਤੇ ਜ਼ਿਆਦਾ ਵੱਧ ਕੇ ਹੈ ਮੇਰੇ ਲਈ ਜੀ।
ਜੀ,
ਤੇ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੈ ਜੇ ਮੇਰੀ ਜੌਬ ਚਲੇ ਵੀ।
ਨੌਕਰੀਆਂ ਆਉਣਗੀਆਂ ਜਾਣਗੀਆਂ, ਪਰ ਇਹ ਸਮਾਂ ਨਹੀਂ ਸ਼ਾਇਦ।
ਬਿਲਕੁਲ, ਇਹ ਸਮਾਂ ਨਹੀਂ ਇੱਦਾਂ ਦਾ ਸਮਾਂ ਜਿੱਥੇ ਮੈਂ ਬਹੁਤ ਸਾਰਾ ਪਿਆਰ ਬਟੋਰ ਸਕਦੀ ਹਾਂ, ਸਮਾਂ ਨਹੀਂ ਮਿਲਣਾ ਮੈਨੂੰ ਦੁਬਾਰਾ, ਪਰ ਨੌਕਰੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਉਹ ਕੋਈ ਨਹੀਂ। ਜੇ ਬਾਬਾ ਜੀ ਦੀ ਮਿਹਰ ਹੋਈ, ਪਤਾ ਨਹੀਂ ਬਾਬਾ ਜੀ ਨੇ ਇਹਨਾਂ ਦੇ ਸਾਰਿਆਂ ਦੇ ਪੈਰਾਂ ਪਿੱਛੇ ਮੈਨੂੰ ਕਿੰਨਾ ਹੀ ਬਖਸ਼ ਦੇਣਾ ਹੈ।
ਜੀ, ਫਿਰ ਵੀ ਕਈ ਵਾਰੀ ਫਾਈਨੈਂਸ਼ੀਅਲ ਪ੍ਰੈਸ਼ਰਸ ਹੁੰਦੇ ਨੇ, ਸੁਸਾਇਟੀ ਦੇ ਪ੍ਰੈਸ਼ਰਸ ਹੁੰਦੇ ਨੇ। ਤੁਹਾਡੇ ਘਰਦਿਆਂ ਨੇ ਨਹੀਂ ਕਿਹਾ ਵੀ ਪੁੱਤ ਤੂੰ ਚੰਗੀ ਭਲੀ ਨੌਕਰੀ ਕਰੀ ਜਾਂਦੀ ਸੀ, ਤੈਨੂੰ ਕੀ ਹੋ ਗਿਆ?
ਨਹੀਂ, ਮੈਂ ਆਪਣੀ ਫੈਮਿਲੀ ਨੂੰ ਪਹਿਲਾਂ ਦੱਸਿਆ ਨਹੀਂ ਸੀਗਾ। ਜਦੋਂ ਉਹਨਾਂ ਨੇ ਮੈਂ ਇੱਥੇ ਪਹੁੰਚੀ, ਜਦੋਂ ਰਾਤ ਹੋ ਗਈ ਸੀ, ਸਾਡਾ ਮੁੜਨ ਦਾ ਟਾਈਮ ਸੀ, ਮੈਂ ਉਦੋਂ ਦੱਸਿਆ, ਮੰਮੀ ਮੈਂ ਨਹੀਂ ਆਉਣਾ ਕਿਉਂਕਿ ਮੈਂ ਇੱਥੇ ਪਹੁੰਚ ਗਈ। ਉਹ ਥੋੜ੍ਹਾ ਡਰ ਗਏ ਸੀਗੇ, ਉਹਨਾਂ ਨੂੰ ਸੀਗਾ ਕਿ ਤੂੰ ਵਾਪਸ ਆ ਜਾ, ਨਹੀਂ ਤੂੰ ਕੋਈ ਨਹੀਂ, ਤੂੰ ਰਹਿਣ ਦੇ। ਪਰ ਮੈਂ ਕਿਹਾ ਨਹੀਂ ਮੰਮੀ, ਮੇਰਾ ਮੈਂ ਨਰਸਿੰਗ ਕੀਤੀ ਸੀ, ਮੈਂ ਇਹ ਸਾਰੇ ਸੇਵਾ ਕਰਨ ਲਈ ਕੀਤੀ ਸੀ, ਹਿਊਮੈਨਿਟੀ ਨੂੰ, ਇਨਸਾਨੀਅਤ ਨੂੰ ਸਰਵ ਕਰਨ ਲਈ ਕੀਤੀ ਸੀ। ਜੇ ਉਹ ਕੀਤੀ ਹੈ, ਜੇ ਹੁਣ ਇੱਥੇ ਅਰਥ ਲੱਗ ਜੂਗੀ ਤੇ ਮੇਰਾ ਜੀਵਨ ਸਫਲ ਹੋ ਜਾਊਗਾ। ਤੇ ਇੱਥੇ ਮੈਂ ਤਾਂ ਇਹਨਾਂ ਦੀ ਸੇਵਾ 'ਚ ਆਪਾਂ ਦੋਨੋਂ ਇੱਥੇ ਪਹੁੰਚ ਗਏ।
ਇੱਕ ਪਾਸੇ ਤੁਸੀਂ ਹੋ ਜਿਹੜੇ ਇੱਥੇ ਐਵੇਂ ਸੇਵਾ ਕਰ ਰਹੇ ਹੋ, ਇੱਕ ਲੜਕੀ ਦੀ ਹੋਰ, ਉਹ ਵੀ ਤੁਹਾਡੀ ਉਮਰ ਦੀ ਸੀ, ਜਿਹਦੀ ਵੀਡੀਓ Viral ਹੋਈ, ਮੈਨੂੰ ਨਹੀਂ ਪਤਾ ਤੁਸੀਂ ਦੇਖੀ ਕਿ ਨਹੀਂ, ਇੱਥੇ ਸ਼ਾਇਦ ਇੰਟਰਨੈਟ ਨਹੀਂ ਆ। ਤਾਂ ਉਹ ਲੜਕੀ ਭੈੜੇ ਭੈੜੇ ਉਂਗਲਾਂ ਦਿਖਾ ਕੇ ਇਸ਼ਾਰੇ ਵੀ ਕਰ ਰਹੀ, ਬਜ਼ੁਰਗ ਨੂੰ ਗਾਲਾਂ ਵੀ ਕੱਢੀਆਂ, ਕਹਿੰਦੀ ਤੁਸੀਂ ਕੌਣ ਹੁੰਦੇ ਸਾਨੂੰ ਰੋਕਣ ਵਾਸਤੇ। ਬੇਸਿਕਲੀ ਉਹ ਟਰੈਵਲ ਕਰ ਰਹੇ ਸੀ, ਉਹਨਾਂ ਨੂੰ ਮੋਰਚੇ ਕਰਕੇ ਰੁਕਣਾ ਪੈ ਗਿਆ, ਤਾਂ ਉਹਨਾਂ ਨੇ ਬਹੁਤ ਗਾਲਾਂ ਕੱਢੀਆਂ ਕਿਸਾਨਾਂ ਨੂੰ ਤੇ ਉਹ ਵੀਡੀਓ ਕਾਫੀ Viral ਹੋਈ।
ਹਾਂਜੀ। ਉਸ ਵੀਡੀਓ ਬਾਰੇ ਮੈਨੂੰ ਪਤਾ ਨਹੀਂ, ਮੈਨੂੰ ਤਾਂ ਆਪਣੀ ਵੀਡੀਓਜ਼ ਬਾਰੇ ਵੀ ਨਹੀਂ ਪਤਾ। ਇੱਥੇ ਆ ਕੇ ਜਦੋਂ ਭਾਈ ਮੈਨੂੰ ਮਿਲਦੇ ਨੇ, ਵੀਰ ਮਿਲਦੇ ਨੇ, ਭੈਣਾਂ ਆਉਂਦੀਆਂ ਨੇ ਮੈਨੂੰ ਮਿਲਣ, ਉਦੋਂ ਮੈਨੂੰ ਪਤਾ ਲੱਗਦਾ, ਕਿਉਂਕਿ ਇੱਥੇ ਇੰਟਰਨੈਟ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ। ਈਵਨ ਮੈਂ ਆਪਣੇ ਘਰਦਿਆਂ ਨਾਲ ਗੱਲ ਵੀ ਕਈ ਵਾਰ ਨਹੀਂ ਕਰ ਪਾਉਂਦੀ ਕਿਸੇ ਦਿਨ ਨਾ, ਤੇ ਉਹ ਉਸ ਮੈਨੂੰ ਸੁਣਨ 'ਚ ਜ਼ਰੂਰ ਆਇਆ ਸੀਗਾ ਕਿ ਹਾਂਜੀ,
ਮਤਲਬ ਉਹਨੇ ਗੰਦੀਆਂ ਮਾਵਾਂ ਭੈਣਾਂ ਦੀ ਗਾਲਾਂ, ਬਜ਼ੁਰਗ ਅੱਗੋਂ ਕਹਿ ਰਿਹਾ ਕਿ ਪੁੱਤ ਕਰ, ਚੁੱਪ ਕਰ ਪੁੱਤ, ਤੈਨੂੰ ਕੁਛ ਨਹੀਂ ਕਹਿੰਦੇ, ਤੂੰ ਚੱਲ ਜਾ।
ਉਹਨਾਂ ਭੈਣਾਂ ਨੂੰ ਪਤਾ ਨਹੀਂ ਹੈ ਕਿ ਇਹ ਕੌਣ ਨੇ, ਠੀਕ ਹੈ। ਇਹ ਸਾਡੇ ਸਾਡੇ ਲਈ ਲੜ ਰਹੇ ਆ ਇੱਥੇ, ਠੀਕ ਹੈ। ਸਾਨੂੰ ਜੇ ਇਹ ਇੱਥੇ ਨਾ ਹੋਣ, ਸਾਨੂੰ ਰੋਟੀ ਵੀ ਕਿੱਦਾਂ ਹੀ ਖਾਣ ਨੂੰ ਮਿਲੂਗੀ, ਕਿਉਂਕਿ ਨੋ ਫਾਰਮਰਸ ਨੋ ਫੂਡ। ਜਿਸ ਦਿਨ ਉਹ ਭੈਣ ਨੂੰ ਰਿਅਲਾਈਜ਼ ਹੋਊਗਾ ਨਾ ਕਿ ਮੈਂ ਕੀ ਕਰਕੇ ਆਈ ਹਾਂ, ਉਹਨੂੰ ਆਪਣੇ ਆਪ 'ਚ ਵੀ ਸ਼ਰਮ ਆਊਗੀ ਕਿ ਮੈਂ ਉੱਥੇ ਕਿੰਨਾ ਬੁਰਾ ਕਰਕੇ ਆਈ ਉਹਨਾਂ ਲਈ। ਇੱਥੇ ਪਿੱਛੇ 'ਚ ਇੱਕ ਗੱਡੀ ਫਸ ਗਈ ਸੀ ਭੈਣ ਦੀ ਚਿੱਕੜ ਦੇ ਵਿੱਚ, ਤੇ ਉਹਦੇ ਟਾਇਰ ਨਾ ਪਾਣੀ 'ਚ ਧੱਸ ਗਏ ਸੀਗੇ। ਪਹਿਲਾਂ ਤਾਂ ਉਹ ਬੜਾ ਕਲਪਦੀ ਪਈ ਸੀ ਕਿ ਕਿਸਾਨਾਂ ਨੇ ਮੋਰਚਾ ਲਗਾ ਕੇ ਖੜੇ ਕੀਤੇ ਆ, ਪਤਾ ਨਹੀਂ ਕਿੱਦਾਂ ਕਿੱਦਾਂ ਹਨਾ। ਤੇ ਜਦੋਂ ਇੱਥੇ ਸਾਡੇ ਆਪਣੇ ਕਿਸਾਨ ਬਜ਼ੁਰਗ ਨੇ ਇੱਕ ਉਹਨਾਂ ਦੀ ਗੱਡੀ ਕਢਵਾ ਕੇ ਦਿੱਤੀ, ਗੱਡੀ ਧਵਾ ਕੇ ਦਿੱਤੀ, ਉਦੋਂ ਕਹਿਣ ਲੱਗੀ ਕਿ ਲੈ ਤੁਸੀਂ ਤਾਂ ਬਹੁਤ ਹੀ ਚੰਗੇ ਹੋ, ਅਸੀਂ ਐਵੇਂ ਤੁਹਾਨੂੰ ਏਦਾਂ ਬੋਲਦੇ ਰਹਿੰਦੇ ਹਾਂ। ਸੋ ਉਸ ਭੈਣ ਨੂੰ ਤਾਂ ਉਸੇ ਟਾਈਮ ਹੀ ਰਿਅਲਾਈਜ਼ ਹੋ ਗਿਆ। ਬਟ ਮੈਂ ਇਹ ਜ਼ਰੂਰ ਕਹੂੰਗੀ, ਉਹ ਜਿਹੜੀ ਭੈਣ ਏਦਾਂ ਕਰਕੇ ਗਈ ਹੈ ਇੱਥੇ, ਜੋ ਏਦਾਂ ਤੁਸੀਂ ਦੱਸ ਰਹੇ ਹੋ ਜਿੱਦਾਂ, ਉਹਨੂੰ ਵੀ ਇੱਕ ਨਾ ਇੱਕ ਦਿਨ ਜ਼ਰੂਰ ਰਿਅਲਾਈਜ਼ ਹੋਊਗਾ। ਤੇ ਮੈਂ ਉਸ ਭੈਣ ਨੂੰ ਕਹੂੰਗੀ, ਭੈਣੇ ਤੂੰ ਜੋ ਇੱਥੇ ਕਰਕੇ ਗਈ ਬਹੁਤ ਗਲਤ ਗੱਲ ਸੀਗੀ, ਪਰ ਤੈਨੂੰ ਏਦਾਂ ਕਰਨਾ ਨਹੀਂ ਸੀ ਚਾਹੀਦਾ, ਏਦਾਂ ਬੋਲਣਾ ਨਹੀਂ ਸੀ ਚਾਹੀਦਾ।
ਜੀ, ਤਾਂ ਹੋਰ ਜਿਹੜੀਆਂ ਕੁੜੀਆਂ ਮਾਵਾਂ ਭੈਣਾਂ ਦੇਖ ਰਹੀਆਂ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਕਹੂੰਗੀ ਕਿ ਜਿੰਨੀਆਂ ਵੀ ਮੇਰੀਆਂ ਵੱਡੀਆਂ ਭੈਣਾਂ ਨੇ, ਮਾਵਾਂ ਨੇ, ਉਹ ਘਰਾਂ 'ਚ ਬੈਠੇ ਹੈ, ਉਹ ਇੱਥੇ ਆਪਣਾ ਹਾਜ਼ਰੀ ਜ਼ਰੂਰ ਆ ਕੇ ਲਗਾਉਣ ਤੇ ਸਾਡੇ ਨਾਲ ਆਪਣੇ ਕਿਸਾਨ ਵੀਰਾਂ ਨੂੰ ਸਪੋਰਟ ਕਰਨ ਤੇ ਸੇਵਾ ਲਈ ਜ਼ਰੂਰ ਪਹੁੰਚਣ।
ਜੀ, thank you, thank you ma'am, ਧੰਨਵਾਦ ਤੁਸੀਂ ਆਪਣੀ ਗੱਲਬਾਤ ਰੱਖੀ। ਤਾਂ ਇਹ ਤਸਵੀਰ ਆ ਤੁਹਾਨੂੰ ਦਿਖਾਈ ਆ, ਉਹਨਾਂ ਦੇ ਵਿਚਾਰ ਵੀ ਤੁਹਾਨੂੰ ਸੁਣਾਏ ਨੇ ਵੱਖ-ਵੱਖ ਮਸਲਿਆਂ ਉੱਤੇ। ਲਗਾਤਾਰ ਇਹ ਨੌਜਵਾਨ ਲੜਕੀ ਇੱਥੇ ਸੇਵਾ ਕਰ ਰਹੀ ਹੈ, ਡਟੀ ਹੋਈ ਆ। ਉਹ ਤਸਵੀਰ ਵੀ ਮੈਂ ਕਹੂੰਗਾ ਦਿਖਾ ਦਿਓ ਕਿ ਕਿਸ ਤਰੀਕੇ ਸੇਵਾ ਵੀ, ਲੰਗਰ ਤਾਂ ਚੱਲ ਹੀ ਰਹੇ ਨੇ, ਪਰ ਜਿਹੜੀ ਦਵਾਈ ਦੀ ਸੇਵਾ, ਜਿਹੜੀ ਮੈਡੀਸਿਨ ਦੀ ਸੇਵਾ, ਇਹ ਵੀ ਸਾਰਿਆਂ ਨਾਲੋਂ ਵੱਡੀ ਹੋ ਜਾਂਦੀ ਹੈ। ਤਾਂ ਜਲੰਧਰ ਦੀ ਇਹ ਕੁੜੀ ਕਿਸ ਤਰੀਕੇ ਇੱਥੇ ਲਗਾਤਾਰ ਡਟੀ ਹੋਈ ਆ, ਕਿਉਂਕਿ ਫੱਟੜ ਵੀ ਬਹੁਤ ਲੋਕ ਹੋ ਰਹੇ ਨੇ, ਨੌਜਵਾਨ ਮੁੰਡਿਆਂ ਨੂੰ ਵੀ ਸੱਟਾਂ ਆਈਆਂ ਨੇ, ਬਜ਼ੁਰਗਾਂ ਨੂੰ ਪਰੇਸ਼ਾਨੀ ਹੋ ਰਹੀ ਆ, ਬੰਬਬਾਰੀ ਗੋਲੀਬਾਰੀ ਲਗਾਤਾਰ ਚੱਲਦੀ ਰਹੀ ਆ। ਤਾਂ ਇਹ ਤਸਵੀਰ ਆ ਤੇ ਇਹ ਗੱਡੀ ਆ, ਫ੍ਰੀ ਸੇਵਾ ਉਹਦੇ ਉੱਪਰ ਵੀ ਲਿਖਿਆ। ਤਸਵੀਰਾਂ ਤੁਹਾਡੇ ਮੂਹਰੇ ਨੇ, ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ ਤੇ Punjab Uncut ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ। ਧੰਨਵਾਦ।